ਹੈ ਕਿ NSS ਦਾ ਯੂਨਿਟ ਸਾਨੂੰ ਮਿਲਿਆ ਹੈ ਔਰ ਇਹਦੇ ਵਿੱਚ ਅਸੀਂ ਜਿਹੜਾ ਕੈਂਪ ਵੀ ਲਗਾਇਆ ਹੈ ਲੜਕੀਆਂ ਦਾ 21 ਤਰੀਕ ਤੋਂ 27 ਤਰੀਕ ਤੱਕ, 27 ਮਾਰਚ ਤੱਕ, ਤਾਂ ਕੱਲ੍ਹ ਹੀ ਇਹਦੀ ਸਮਾਪਤੀ ਹੋਈ ਹੈ। 7 ਦਿਨ 50 ਲੜਕੀਆਂ ਲਗਾਤਾਰ ਦਿਨ ਰਾਤ ਇੱਥੇ ਰਹਿ ਰਹੇ ਸੀ, ਇੱਥੇ ਹੀ ਖਾਣਾ ਬਣਾਉਂਦੇ ਸੀ। ਔਰ ਉਹਦੇ ਵਿੱਚ ਅਸੀਂ ਵਿਸ਼ੇਸ਼ਤਾ ਇਹ ਸੀ ਕੈਂਪ ਦੀ ਕਿ ਉਹਨਾਂ ਨੂੰ ਇਕੱਠੇ ਰਹਿਣਾ, ਇਕੱਠੇ ਖਾਣਾ ਪੀਣਾ ਔਰ ਸਮਾਜ ਦੇ ਵਿੱਚ ਤੁਸੀਂ ਕਿਵੇਂ ਵਿਚਰਨਾ ਹੈ, ਇਹ ਸਾਰਾ ਕੁਝ ਸਿਖਾਇਆ ਗਿਆ, ਮੋਰਲ ਐਜੂਕੇਸ਼ਨ ਦਿੱਤੀ ਗਈ। ਪਲੱਸ ਇਸ ਤੋਂ ਇਲਾਵਾ ਉਹਨਾਂ ਨੂੰ ਸਿਰਫ ਆਪਾਂ NSS unit ਨੂੰ ਇੱਕ ਸਫਾਈ ਕਰਨਾ ਹੀ ਇੱਕ ਉਹਦਾ ਮਕਸਦ ਨਹੀਂ ਹੈ। ਅਸੀਂ ਪਾਤੜਾਂ ਪਿੰਡ ਬੱਚਿਆਂ ਨੂੰ ਲੈ ਕੇ ਗਏ, ਲੋਕਾਂ ਨੂੰ ਸਮਝਾਇਆ ਕਿ ਜੇ ਤੁਸੀਂ ਆਪਣਾ ਆਲਾ ਦੁਆਲਾ ਸਵੱਛ ਰੱਖੋਗੇ ਤਾਂ ਇਹਦੇ ਵਿੱਚ ਤੁਹਾਡਾ ਹੀ ਫਾਇਦਾ ਹੈ, ਕਿਉਂਕਿ ਬਿਮਾਰੀ ਨਹੀਂ ਆਉਂਦੀ ਔਰ ਦੇਖਣ ਦੇ ਵਿੱਚ ਵੀ ਆਪਣਾ ਆਲਾ ਦੁਆਲਾ ਜਿਹੜਾ ਅੱਛਾ ਲੱਗਦਾ। ਫਿਰ ਅਸੀਂ ਬੰਗਾ ਤੇ ਬਸਹਿਰਾ ਪਿੰਡ ਚੂਜ਼ ਕੀਤੇ ਸੀਗੇ। ਉਹਦੇ ਵਿੱਚ ਲੜਕੀਆਂ ਵੱਲੋਂ ਇੱਕ ਐਜੂਕੇਸ਼ਨ ਰੈਲੀ ਕੱਢੀ ਗਈ ਸੀਗੀ, ਜਿਹਦੇ ਵਿੱਚ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਅਰਾ ਸੀ ਸਾਡਾ। ਤਾਂ ਲੜਕੀਆਂ ਨੇ, 50 ਲੜਕੀਆਂ ਸੀਗੀਆਂ, ਬੜਾ ਅੱਛਾ ਸਾਰੇ ਪਿੰਡ ਨੂੰ ਅਸੀਂ ਕਵਰ ਕਰਕੇ ਆਏ ਹਾਂ, ਬੰਗਾ ਤੇ ਬਸਹਿਰਾ। ਬੱਚਿਆਂ ਨੂੰ ਇਹੀ ਲੋਕਾਂ ਨੂੰ ਪ੍ਰੇਰਨਾ ਦੇ ਰਹੇ ਸੀਗੇ ਕਿ ਤੁਸੀਂ ਆਪਣੀ ਬੇਟੀ ਨੂੰ ਬਚਾਓ ਵੀ ਤੇ ਨਾਲੇ ਉਹਨੂੰ ਪੜ੍ਹਾਓ ਵੀ, ਕਿਉਂਕਿ ਜੇ ਪੜ੍ਹਾਉਂਦੇ ਹੋ ਤਾਂ ਇੱਕ ਪਰਿਵਾਰ ਨਹੀਂ ਪੜ੍ਹਦਾ, ਦੋ ਪਰਿਵਾਰ ਪੜ੍ਹਦੇ ਨੇ। ਤਾਂ ਹਾਲਾਂਕਿ ਉਹ ਪਿੰਡ ਜਿਹੜੇ ਨੇ ਉਹ ਥੋੜ੍ਹੇ ਬਾਰਡਰ ਸਾਈਡ ਹੋਣ ਕਰਕੇ ਐਜੂਕੇਸ਼ਨ ਜਿਹੜੀ ਹੈ ਉੱਧਰ ਘੱਟ ਹੈ, ਤਾਂ ਫਿਰ ਅਸੀਂ ਉਹਨਾਂ ਨੂੰ ਇਹੀ ਪ੍ਰੇਰਨਾ ਦੇ ਕੇ ਆਏ ਹਾਂ ਕਿ ਤੁਸੀਂ ਬੇਟੀ ਨੂੰ ਆਪਣੇ ਜ਼ਰੂਰ ਪੜ੍ਹਾਓ। ਹਾਂਜੀ, ਫਾਈਨਲ ਡੇ ਜਿਹੜਾ ਕੈਂਪ ਦਾ ਸੀਗਾ, ਸਰ ਹਰੀਸ਼ ਕੁਮਾਰ ਜੀ ਆਏ ਸੀਗੇ, ਚੀਫ ਗੈਸਟ ਸੀਗੇ ਸਾਡੇ, ਚੁਨਾਗਰਾ ਸਕੂਲ ਦੇ ਪ੍ਰਿੰਸੀਪਲ ਨੇ, ਗਵਰਨਮੈਂਟ ਸਕੂਲ ਦੇ। ਤਾਂ ਉਹਨਾਂ ਨੇ ਲੜਕੀਆਂ ਨੂੰ ਖੁਸ਼ ਹੋ ਕੇ 1100 ਰੁਪਇਆ ਵੀ ਦਿੱਤਾ ਔਰ ਬੜਾ ਉਹਨਾਂ ਦਾ ਬਿਜ਼ੀ ਸਕੇਡਿਊਲ ਸੀ, ਬਟ ਫਿਰ ਵੀ ਉਹਨਾਂ ਨੇ ਸਾਡੇ ਵਾਸਤੇ ਟਾਈਮ ਕੱਢਿਆ, ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਉਹਨਾਂ ਦੇ। ਤਾਂ ਰੰਗਾ ਰੰਗ ਪ੍ਰੋਗਰਾਮ ਦੇ ਨਾਲ ਇਹ ਜਿਹੜਾ ਕੈਂਪ ਹੈ, ਇਹ 7 ਰੋਜ਼ਾ ਕੈਂਪ ਦੀ ਸਮਾਪਤੀ ਕੀਤੀ ਗਈ। ਤਾਂ ਸਾਰੇ ਬੱਚੇ ਜਿਹੜੇ ਸੀ ਉਹ ਬਹੁਤ ਹੀ ਉਦਾਸ ਹੋ ਰਹੇ ਸੀ ਐਂਡ ਦੇ ਵਿੱਚ ਕਿ ਇਹ ਕੈਂਪ ਜਿਹੜਾ ਹੈ ਘੱਟੋ ਘੱਟ 15 ਦਿਨਾਂ ਤੋਂ ਲੈ ਕੇ 1 ਮਹੀਨੇ ਤੱਕ ਦਾ ਲਗਾਇਆ ਕਰੋ, ਵੀ ਤੁਸੀਂ ਬਹੁਤ ਘੱਟ ਸਮੇਂ ਦਾ ਲਗਾਇਆ ਹੈ, ਜਦੋਂ ਕਿ ਸਰਕਾਰ ਵੱਲੋਂ ਸਿਰਫ 7 ਦਿਨਾਂ ਦਾ ਹੀ ਕੈਂਪ ਸੀਗਾ।